ਬਿੱਟੂ ਨੂੰ ਤਾਂ ਇਹ ਨਹੀਂ ਪਤਾ ਮੈਂ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨੇ ਨੇ ਹਜੇ। ਇਹ ਇਹ ਨਵਾਂ ਨਾਰਾ ਆ ਗਿਆ ਬਈ ਅੱਜ, ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ। ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ। ਉਹ ਤਾਂ ਹਿੱਲੇ ਪਏ ਨੇ। ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਸੰਗਰੂਰ ਵਾਲਾ ਆਨੰਦਪੁਰ ਭੇਜਤਾ, ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ, ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ ਤਾਂ ਕਿ ਹੱਥੀਂ ਹਰਾ ਕੇ ਜਾਵਾਂ ਰਾਜੇ ਵੜਿੰਗ ਨੂੰ। ਉਹ ਵੀਹ ਦਿਨ ਤਾਂ ਜਿਉ ਲੈਣ ਦੋ, ਹਜੇ ਵੀਹ ਦਿਨ ਪਏ ਨੇ ਉਹਨਾਂ ਨੂੰ। ਤੁਸੀਂ ਪਹਿਲੀ ਘਰਾਂ 'ਚ ਕੁੰਡੇ ਲਵਾਓਗੇ। ਮੈਂ ਤੁਹਾਨੂੰ ਦੱਸ ਦਿੰਨਾ, ਜਿਹੜੇ ਮੂਡ 'ਚ ਤੁਸੀਂ ਹੋ, ਮੈਂ ਦੇਖਿਆ ਹੋਇਆ ਪਹਿਲਾਂ ਸੰਗਰੂਰ ਵੀ, ਤੁਸੀਂ ਕੰਧਾਂ ਫੜ ਫੜ ਤੁਰਨ ਲਾ ਦੋਗੇ ਉਹਨਾਂ ਨੂੰ, ਕੰਧਾਂ ਫੜ ਫੜ। ਮੈਨੂੰ ਲੱਗਦਾ ਹਰ ਰੋਜ਼ ਹਰ ਰੋਜ਼ ਇਕੱਠ ਵੱਧਦੇ ਜਾਂਦੇ ਆ। ਕੱਲ ਮੈਂ ਸਮਾਣੇ ਸੀ, ਰਾਤ ਮਲੇਰਕੋਟਲੇ ਸੀ, ਹੁਣ ਇੱਥੇ ਤੁਹਾਡੇ ਕੋਲੇ, ਇਹ ਤੋਂ ਬਾਅਦ ਮੈਂ ਸ਼ਾਹਕੋਟ ਜਾਣਾ। ਮੈਨੂੰ ਲੱਗਦਾ ਹੁਣ ਮੈਨੂੰ ਬੋਲਣ ਦੀ ਲੋੜ ਘੱਟ ਹੀ ਰਹਿ ਗਈ, ਲੋਕ ਆਪ ਬੋਲਣ ਲੱਗ ਗਏ, ਕਿਉਂਕਿ ਸਰਕਾਰ ਤੁਹਾਡੀ ਹੈ, ਮੈਂ ਤੁਹਾਡਾ ਆਪਣਾ ਪੁੱਤ ਭਤੀਜਾ ਛੋਟਾ ਵੱਡਾ ਭਾਈ ਆ। ਤੁਸੀਂ ਪਹਿਲੀ ਵਾਰ ਹੋਇਆ ਕਿ ਲੋਕ ਖਾਸ ਤੌਰ ਤੇ ਨੌਜਵਾਨ ਆਪਣੇ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾਉਂਦੇ ਆ। ਪਹਿਲਾਂ ਤਾਂ ਰਾਜੇ, ਰਜਵਾੜੇ, ਕਾਕਾ ਜੀ, ਛੋਟੇ ਕਾਕਾ ਜੀ, ਵੱਡੇ ਕਾਕਾ ਜੀ, ਬੀਬਾ ਜੀ, ਪਤਾ ਨਹੀਂ ਕੀ ਕੀ। ਤੇਰਾਂ ਜ਼ੀਰੋ। ਇਸ ਵਾਰ ਪੰਜਾਬ ਬਣੇਗਾ ਹੀਰੋ, ਪੰਜਾਬ ਬਣੇਗਾ ਹੀਰੋ। ਵਾਹ ਜੀ ਵਾਹ। ਅੱਜ ਅੱਜ ਵਿਰੋਧੀ ਪਾਰਟੀ ਵਾਲਿਆਂ ਨੂੰ ਡਾਕਟਰ ਦੇ ਜਾਣਾ ਪਊ, ਅੱਜ ਵਿਰੋਧੀ ਪਾਰਟੀ ਵਾਲਿਆਂ ਨੂੰ ਡਾਕਟਰ ਦੇ ਜਾਣਾ ਪਊ ਵੀ ਦਿਲ ਖੜਾਉਣ ਦੀਆਂ ਦਵਾਈਆਂ ਦਿਓ ਜੀ। ਕਮਾਲ ਹੈ ਯਾਰ, ਮੈਂ ਕੀ ਬੋਲਾਂ ਹੁਣ, ਇਹ ਤੋਂ ਵੱਧ ਪਿਆਰ ਨਹੀਂ ਮਿਲ ਸਕਦਾ ਜੀ। ਮੈਂ ਇਸ ਗੱਲੋਂ ਕਈ ਵਾਰੀ ਮੇਰੀਆਂ ਅੱਖਾਂ 'ਚ ਪਾਣੀ ਆ ਜਾਂਦਾ ਵੀ ਯਾਰ ਇੰਨਾ ਪਿਆਰ ਭਗਵੰਤ ਸਿਆਂ, ਇਹ ਜੇ ਅਗਲੇ ਸੱਤ ਜਨਮ ਵੀ ਹਰੇਕ ਸਾਹ ਤੋਂ ਬਾਅਦ ਧੰਨਵਾਦ ਕਹਿਣ ਲੱਗ ਜੇ, ਅਗਲੇ ਸੱਤ ਜਨਮ ਵੀ ਇਹ ਪਿਆਰ ਦਾ ਕਰਜ਼ਾ ਲਾਹਿਆ ਨਹੀਂ ਜਾਣਾ ਜਿੰਨਾ ਪਿਆਰ ਤੁਸੀਂ ਦੇ ਜਾਓ। ਚਾਹੇ ਦੁਪਹਿਰ ਦਾ ਇੱਕ ਵਜੇ ਹੋਵੇ, ਚਾਹੇ ਰਾਤ ਦੇ ਅੱਠ ਨੌ ਵਜੇ ਹੋਣ, ਤੁਹਾਡੇ ਇਕੱਠ 'ਚ ਕੋਈ ਕਮੀ ਨਹੀਂ ਹੁੰਦੀ। ਮੈਂ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਪ੍ਰਮਾਤਮਾ ਬਾਰ-ਬਾਰ ਜਨਮ ਦੇਈ ਤਾਂ ਪੰਜਾਬ 'ਚ ਹੀ ਜਨਮ ਦੇਈ, ਬਸ ਇੱਥੇ ਹੀ ਆਈਏ ਜਦੋਂ ਆਈਏ। ਇਹ ਧਰਤੀ ਗੁਰੂਆਂ ਪੀਰਾਂ ਦੀ ਧਰਤੀ। ਤਰਤਾਲੀ ਹਜ਼ਾਰ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ। ਬਿਜਲੀ ਨੱਬੇ ਪਰਸੈਂਟ ਘਰਾਂ ਨੂੰ ਮੁਫਤ ਆਉਂਦੀ ਹੈ, ਖੇਤਾਂ ਵਾਲੀ ਬਿਜਲੀ ਦਿਨੇ ਵੀ ਰਾਤ ਨੂੰ ਵੀ।
ਕੱਸੀਆਂ ਖਾਲੇ ਤੇਰਾਂ ਜ਼ੀਰੋ, ਬਿਜਲੀ ਦਾ ਬਿੱਲ ਜ਼ੀਰੋ, ਤਾਈਓ ਤੇਰਾਂ ਜ਼ੀਰੋ। ਸੋ ਵੀਰੋ, ਇਹ ਜਿਹੜਾ ਇੱਕ ਤਰੀਕ ਨੂੰ ਮੈਂ ਤੁਹਾਡੇ ਵਾਸਤੇ ਇੱਕ ਤੁਹਾਡੇ ਕੋਲੇ ਬੇਨਤੀ ਲੈ ਕੇ ਆਇਆ, ਇੱਕ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਦਿਓ। ਚਾਰ ਤਰੀਕ ਨੂੰ ਇਹੋ ਜਿਹੇ ਵੇਲੇ ਤੱਕ ਤਾਂ ਤੇਰਾਂ ਜ਼ੀਰੋ ਦਾ ਰਿਜ਼ਲਟ ਆ ਗਿਆ ਹੋਊਗਾ। ਉਹ ਤੋਂ ਬਾਅਦ ਸਾਰਿਆਂ ਦੇ ਇਹਨਾਂ ਦੇ ਜਿਹੜੇ ਮੈਨੂੰ ਟੋਕਦੇ ਰਹਿੰਦੇ ਨੇ, ਮੈਨੂੰ ਰੋਕਦੇ ਰਹਿੰਦੇ ਨੇ, ਮੈਨੂੰ ਭੰਡਦੇ ਰਹਿੰਦੇ ਨੇ, ਉਹਨਾਂ ਦੇ ਸਾਰਿਆਂ ਦੇ ਮੂੰਹ ਹੋ ਜਾਣਗੇ ਬੰਦ। ਫੇਰ ਆਪਾਂ ਤੁਹਾਡੇ ਨਾਲ ਬਹਿ ਕੇ ਇਸ ਤਰ੍ਹਾਂ ਦੀ ਸਰਕਾਰ ਚਲਾਵਾਂਗੇ, ਸੋਨੇ ਦੀ ਚਿੜੀ ਪੰਜਾਬ ਬਣਾ ਕੇ ਦਿਖਾਊਂਗਾ ਤੁਹਾਨੂੰ ਮੈਂ। ਕਾਂਗਰਸ ਵਾਲਿਆਂ ਦੀ ਸਮਝ ਨਹੀਂ ਆ ਰਹੀ, ਕਾਂਗਰਸ ਵਾਲਿਆਂ ਨੂੰ ਸਮਝ ਨਹੀਂ ਆ ਰਹੀ, ਉਹਨੂੰ ਪਤਾ ਹੀ ਨਹੀਂ ਲੱਗ ਰਿਹਾ ਕੀ ਹੋਈ ਕੀ ਜਾਂਦਾ। ਉਹ ਤਾਂ ਹਿੱਲੇ ਪਏ ਨੇ। ਖਡੂਰ ਸਾਹਿਬ ਵਾਲਾ ਸੰਗਰੂਰ ਭੇਜਤਾ, ਸੰਗਰੂਰ ਵਾਲਾ ਆਨੰਦਪੁਰ ਭੇਜਤਾ, ਬਠਿੰਡੇ ਵਾਲਾ ਤੁਹਾਡੇ ਕੋਲ ਲੁਧਿਆਣੇ ਭੇਜਤਾ, ਉਹ ਪ੍ਰਤਾਪ ਬਾਜਵਾ ਗੁਰਦਾਸਪੁਰ ਵਾਲਾ ਉਹ ਕਹਿੰਦਾ ਮੈਂ ਕਿਰਾਏ ਤੇ ਘਰ ਲਊਂਗਾ ਲੁਧਿਆਣੇ ਤਾਂ ਕਿ ਹੱਥੀਂ ਹਰਾ ਕੇ ਜਾਵਾਂ ਰਾਜੇ ਵੜਿੰਗ ਨੂੰ। ਇਹਨਾਂ ਦਾ ਆਪਸ 'ਚ ਹੀ ਨਹੀਂ ਨਿਬੜਦਾ ਕੰਮ, ਛੱਡੋ ਪਰ ਇਹਨਾਂ ਨੂੰ ਆਪਸ 'ਚ ਲੜੀ ਜਾਣ ਦਿਓ। ਆਪਾਂ ਕੰਮ ਕਰੀਏ, ਆਪਾਂ ਪੰਜਾਬ ਦੇ ਵਿਕਾਸ ਦੇ ਕੰਮ ਕਰੀਏ। ਇੱਕ ਨੌਜਵਾਨ ਮੈਂ ਇਦਾਂ ਦਾ ਨਹੀਂ ਰਹਿਣ ਦੇਣਾ ਚਾਹੁੰਦਾ ਜਿਹਦੇ ਕੋਲੇ ਨੌਕਰੀ ਨਾ ਹੋਵੇ, ਜਾਂ ਜਿਹੜਾ ਨੌਕਰੀਆਂ ਵੰਡਣ ਵਾਲਾ ਵੀ ਹੋਵੇ, ਮੰਗਣ ਵਾਲੇ ਦੀ ਬਜਾਏ ਵੰਡਣ ਵਾਲਾ ਵੀ ਬਣਾਵਾਂਗੇ ਆਪਾਂ। ਫੈਕਟਰੀਆਂ ਖੁਲਵਾਵਾਂਗੇ, ਸਟਾਰਟਅਪ ਦੇਵਾਂਗੇ, ਕੰਮ ਦੇਵਾਂਗੇ, ਬਿਨਾਂ ਲੋਨ ਤੋਂ ਕਰਜ਼ਾ ਦੇਵਾਂਗੇ। ਚਾਰ ਪੰਜ ਮੁੰਡੇ ਇਕੱਠੇ ਹੋ ਕੇ ਕੋਈ ਕੰਮ ਸਟਾਰਟ ਕਰੋ, ਕਰਜ਼ਾ ਦੇਵਾਂਗਾ ਮੈਂ, ਕੋਈ ਉਹਦਾ ਕੋਈ ਉਹਦਾ ਵਿਆਜ ਨਹੀਂ। ਜਦੋਂ ਕਮਾਉਣ ਲੱਗੇ ਕਿਸ਼ਤਾਂ ਕਰ ਕਰਕੇ ਮੋੜ ਦਿਓ, ਨਾਲੇ ਵੀਹ ਪੱਚੀ ਮੁੰਡਿਆਂ ਕੁੜੀਆਂ ਨੂੰ ਹੋਰ ਕੰਮ ਦਿਓ। ਥਰਮਲ ਪਲਾਂਟ ਆਪਾਂ ਨੇ ਖਰੀਦ ਲਿਆ। ਇਹ ਇਹ ਨਵਾਂ ਨਾਰਾ ਆ ਗਿਆ ਬਈ ਅੱਜ, ਬਿੱਟੂ ਤੇ ਰਾਜਾ ਗੱਪੀ, ਜਿੱਤੂਗਾ ਸਾਡਾ ਪੱਪੀ। ਉਹ ਵੀਰੋ, ਉਹ ਵੀਹ ਦਿਨ ਤਾਂ ਜਿਉ ਲੈਣ ਦੋ, ਹਜੇ ਵੀਹ ਦਿਨ ਪਏ ਨੇ ਉਹਨਾਂ ਨੂੰ। ਤੁਸੀਂ ਪਹਿਲੀ ਘਰਾਂ 'ਚ ਕੁੰਡੇ ਲਵਾਓਗੇ। ਮੈਂ ਤੁਹਾਨੂੰ ਦੱਸ ਦਿੰਨਾ, ਜਿਹੜੇ ਮੂਡ 'ਚ ਤੁਸੀਂ ਹੋ, ਮੈਂ ਦੇਖਿਆ ਹੋਇਆ ਪਹਿਲਾਂ ਸੰਗਰੂਰ ਵੀ, ਤੁਸੀਂ ਕੰਧਾਂ ਫੜ ਫੜ ਤੁਰਨ ਲਾ ਦੋਗੇ ਉਹਨਾਂ ਨੂੰ, ਕੰਧਾਂ ਫੜ ਫੜ। ਜਦੋਂ ਜਨਤਾ ਆ ਜੇ ਨਾ, ਫਿਰ ਕੋਈ ਬੋਰਡ ਤੇ ਨਹੀਂ ਖੜਦੇ, ਫਿਰ ਕੋਈ ਪਿੱਪਲ ਦੇ ਪੱਤਿਆਂ ਵੇ, ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ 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 ਲਾਈ ਐ, ਪੱਤ ਝੜ ਗਏ ਪੁਰਾਣੇ ਰੁੱਤ ਨਵਿਆਂ ਦੀ ਆਈ ਐ, ਨਵਿਆਂ ਦੀ ਆਈ।
ਇੱਕ ਪਹਾੜਾਂ ਦੇ ਵਿੱਚ ਇਹਨਾਂ ਨੇ ਬਹੁਤ ਪੈਸੇ ਖਰਚੇ ਹੈ। ਤੁਹਾਡਾ ਪੈਸਾ ਲੁੱਟ ਕੇ ਪਹਾੜਾਂ 'ਚ ਇਹਨਾਂ ਨੇ ਸੈਵਨ ਸਟਾਰ ਹੋਟਲ ਬਣਾਏ ਹੈ, ਆਪਦੇ ਮਹਿਲ ਬਣਾਏ ਹੈ। ਉਹਨਾਂ ਦੇ ਕਾਗਜ਼ ਮੈਨੂੰ ਲੱਭ ਗਏ। ਪਹਿਲਾਂ ਅਫਸਰ ਥੋੜਾ ਜਿਹਾ ਝਿਜਕਦੇ ਸੀ ਵੀ ਕਿਤੇ ਸਾਡੇ ਤੇ ਨਾ ਕੁਛ ਆ ਜੇ। ਮੈਂ ਅਫਸਰ ਨੂੰ ਕਹਿਤਾ, ਤੁਹਾਡਾ ਕੋਈ ਕਸੂਰ ਨਹੀਂ, ਤੁਹਾਡੇ ਤੇ ਤਾਂ ਉਦੋਂ ਪ੍ਰੈਸ਼ਰ ਪਾਤਾ, ਤੁਹਾਨੂੰ ਤਾਂ ਕੰਮ ਕਰਨਾ ਪੈਣਾ ਸੀ, ਮੈਨੂੰ ਕਾਗਜ਼ ਦਿਓ ਕੱਢ ਕੇ। ਕਾਗਜ਼ ਮਿਲ ਗਏ ਵੀਰੋ। ਉਹ ਸੁੱਖ ਵਿਲਾਸ ਉਹ ਜਿਹੜਾ ਉਹਦਾ ਸਾਰਾ ਕੁਝ, ਬਿਜਲੀ ਵੀ ਮਾਫ ਹੈ ਪੰਦਰਾਂ ਸਾਲ ਵਾਸਤੇ, ਲਗਜ਼ਰੀ ਟੈਕਸ, ਜੀਐਸਟੀ ਸਭ ਮਾਫ। ਸਾਨੂੰ ਮਾਫ ਨਹੀਂ ਹੈਗਾ। ਆਹ ਦੁਕਾਨਦਾਰ ਜਿਹੜਾ ਖੜਾ ਇਹ ਜੀਐਸਟੀ ਦਿੰਦਾ, ਪਰ ਸੁਖਬੀਰ ਬਾਦਲ ਜੀਐਸਟੀ ਨਹੀਂ ਦਿੰਦਾ। ਸੁਖਬੀਰ ਬਾਦਲ ਦੀ ਜੀਐਸਟੀ ਮਾਫ ਹੈ। ਆਹ ਦੁਕਾਨਦਾਰ ਬਿਜਲੀ ਦਾ ਬਿੱਲ ਦਿੰਦਾ, ਦੁਕਾਨ ਦਾ ਕਮਰਸ਼ੀਅਲ ਮੀਟਰ ਹੋਣਾ, ਤੇ ਉਹ ਨਹੀਂ ਦਿੰਦਾ ਸੁਖਬੀਰ ਬਾਦਲ। ਸੋ ਉਹ ਤੇ ਕਰਕੇ ਕਬਜ਼ਾ, ਉਹ ਜਿਹੜਾ ਸੁੱਖ ਵਿਲਾਸ ਹੈ ਉਹਦੇ ਵਿੱਚ ਕੀ ਹੈ, ਹਰੇਕ ਹਰੇਕ ਕਮਰੇ ਦੇ ਪਿੱਛੇ ਆਪਦਾ ਪੂਲ ਹੈ, ਸਵਿਮਿੰਗ ਪੂਲ, ਹਰੇਕ ਕਮਰੇ ਦਾ ਆਪਣਾ ਅਲੱਗ ਪੂਲ ਹੈ। ਵੀਰੋ, ਉਸ ਹੋਟਲ ਨੂੰ ਕਬਜ਼ੇ 'ਚ ਲੈ ਕੇ, ਕਿਉਂਕਿ ਸਰਕਾਰ ਦੇ ਕਰਪਸ਼ਨ ਦੇ ਪੈਸੇ ਬਣਿਆ ਉਹ, ਉਹ ਸਰਕਾਰ ਦਾ ਮਿਸਯੂਜ਼ ਕੀਤਾ ਉਦੋਂ ਇਹਨਾਂ ਨੇ। ਸੋ ਹੋਟਲ ਨੂੰ ਕਬਜ਼ੇ 'ਚ ਲੈ ਕੇ ਉੱਥੇ ਸਕੂਲ ਬਣਾਵਾਂਗੇ। ਉਹ ਸਕੂਲ ਦਾ ਵੀ ਨਵਾਂ ਨਾਰਾ ਬਣਾ ਲਿਆ ਕਿ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰ ਕਮਰੇ ਪਿੱਛੇ ਪੂਲ। ਸਹੀ ਹੈ ਨਾ? ਵਾਹ ਜੀ ਵਾਹ, ਵਾਹ ਜੀ ਵਾਹ। ਬਿੱਟੂ ਨੂੰ ਤਾਂ ਇਹ ਨਹੀਂ ਪਤਾ ਮੈਂ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨੇ ਨੇ ਹਜੇ। ਜਗਰਾਵਾਂ, ਹਾਂ ਜੀ, ਉਹ ਤਾਂ ਕਿਹੜੇ ਮੂੰਹ ਨਾਲ ਆਊਗਾ ਜੀ। ਦੇਖੋ, ਸੋ ਵੀਰੋ, ਏਕਾ ਰੱਖਿਓ ਤੇ ਮੈਨੂੰ ਤੁਸੀਂ ਥੋੜਾ ਜਿਹਾ ਮੇਰਾ ਹੌਸਲਾ ਵਧਾ ਦਿਓ ਕਿ ਤੁਸੀਂ ਨਾਲ ਹੋ, ਕਿਉਂਕਿ ਜੇ ਜ਼ਰੂਰੀ ਨਹੀਂ ਹੈਗਾ ਤੁਸੀਂ ਕਹੋ ਯਾਰ ਜੇ ਭਗਵੰਤ ਮਾਨ ਇੱਕ ਆ ਨਾਲ ਦੇ ਪਿੰਡਾਂ 'ਚ ਵੀ ਗੇੜਾ ਮਾਰ ਜਾਂਦਾ, ਹੋਰ ਵੋਟਾਂ ਵੱਧ ਜਾਂਦੀਆਂ। ਬਾਈ ਮੈਨੂੰ ਮੇਰੇ ਗੇੜੇ ਨਾਲ ਜਾਂ ਮੈਨੂੰ ਪੁੱਛ ਕੇ ਨਹੀਂ, ਮੈਂ ਵੋਟਾਂ ਆਪਦੇ ਜਵਾਕਾਂ ਵਾਸਤੇ ਨਹੀਂ, ਤੁਹਾਡੇ ਜਵਾਕਾਂ ਵਾਸਤੇ ਮੰਗ ਰਿਹਾ ਕਿ ਜਦੋਂ ਤੇਰਾਂ ਜ਼ੀਰੋ ਹੋ ਜਾਊਗਾ ਫਿਰ ਇੱਕ ਇੱਕ ਰੁਪਈਆ ਸੈਂਟਰ ਤੋਂ ਹਿਸਾਬ ਕਰਕੇ ਇੱਥੇ ਲੈ ਕੇ ਆਵਾਂਗੇ। ਤੇ ਨਾਲੇ ਜਿਹੜੇ ਪਹਿਲੇ ਤਿੰਨ ਰਾਉਂਡ ਹੋ ਗਏ ਉਹ ਚ ਮੋਦੀ ਨੂੰ ਪਤਾ ਲੱਗ ਗਿਆ ਵੀ ਹੋ ਗਿਆ ਕੰਮ, ਹੁਣ ਚਾਰ ਸੌ ਪਾਰ ਨਹੀਂ, ਹੁਣ ਤਾਂ ਬੇੜਾ ਪਾਰ ਹੋ ਜੇ ਉਹੀ ਬਹੁਤ ਹੈ। ਹਾਂ, ਸੋ ਇਸ ਕਰਕੇ ਭਾਸ਼ਣ ਦੀ ਟੋਨ ਬਦਲ ਗਈ। ਉਹ ਮੈਂ ਦੋ ਸਾਲਾਂ ਦੇ ਸਕੂਲ ਗਿਣਾਈ ਜਾਂਦਾ, ਮੈਂ ਮਹੱਲਾ ਕਲੀਨਿਕ ਗਿਣਾਈ ਜਾਂਦਾ, ਮੈਂ ਬਿਜਲੀ ਗਿਣਾਈ ਜਾਂਦਾ, ਮੈਂ ਨੌਕਰੀਆਂ ਗਿਣਾਈ ਜਾਂਦਾ ਦੋ ਸਾਲਾਂ ਦੇ। ਉਹ ਦਸ ਸਾਲ ਦੇ ਵਿੱਚ ਕੱਲੇ ਮੰਗਲ ਸੂਤਰ ਨਾਲ ਡਰਾਈ ਜਾਂਦਾ। ਯਾਰ ਹੱਦ ਹੈ, ਹੱਦ ਹੈ ਯਾਰ, ਕਦੇ ਕੋਈ ਕੰਮ ਕਰ ਗਿਣਾ ਦੇ ਕੋਈ ਨਾ, ਕੰਮ ਕੀਤਾ ਹੀ ਨਹੀਂ, ਕੰਮ ਕੀਤਾ ਹੀ ਨਹੀਂ, ਕੋਈ ਕੰਮ ਕੀਤਾ ਹੀ ਨਹੀਂ। ਸੋ ਇਸ ਕਰਕੇ ਵੀਰੋ ਤੁਹਾਡੇ ਕੋਲੇ ਆਇਆ कि हुकूमत वो करते हैं जिनका दिलों पर राज होता है, यूं कहने को तो मुर्गे के सर पे भी ताज होता है। ਇੱਕ ਖੁਸ਼ਖਬਰੀ, ਅੱਜ ਅੱਜ ਅਰਦਾਸ ਕਰਿਓ, ਅੱਜ ਦੁਆ ਕਰਿਓ, ਅੱਜ ਬੇਨਤੀ ਕਰਿਓ ਪ੍ਰਮਾਤਮਾ ਦੇ ਚਰਨਾਂ 'ਚ। ਕੱਲ ਦਾ ਦਿਨ ਬਹੁਤ ਇੰਪੋਰਟੈਂਟ ਹੈ। ਕੱਲ ਨੂੰ ਆਪਣੇ ਸੁਪਰੀਮੋ, ਰੱਬ ਨੇ ਸਭ ਕੁਝ ਠੀਕ ਠਾਕ ਰੱਖਿਆ, ਕੱਲ ਨੂੰ ਅਰਵਿੰਦ ਕੇਜਰੀਵਾਲ ਬਾਹਰ ਆ ਰਹੇ ਹੈ। ਕੱਲ ਨੂੰ ਜਦੋਂ ਸ਼ੇਰ ਆ ਗਿਆ ਨਾ ਬਾਹਰ, ਉਦੋਂ ਪਤਾ ਲੱਗੂ ਇਹਨਾਂ ਨੂੰ ਕਿ ਕਿਹੜੇ ਭਾਅ ਵਿਕਦੀ ਹੈ। ਇਹਨਾਂ ਨੇ ਐਂ ਸੋਚ ਰੱਖਿਆ ਸੀ ਕਿ ਕੇਜਰੀਵਾਲ ਨੂੰ ਅੰਦਰ ਕਰਕੇ ਪਾਰਟੀ ਖਤਮ ਕਰ ਦੇਣੀ। ਜੇਲ, ਮੈਂ ਕਹੂੰਗਾ ਜੇਲ ਕੇ ਤਾਲੇ ਟੂਟेंगे, ਤੁਸੀਂ ਕਹਿਣਾ ਕੇਜਰੀਵਾਲ ਛੂਟेंगे। ਜੇਲ ਕੇ ਤਾਲੇ ਟੂਟेंगे, ਜੇਲ ਕੇ ਤਾਲੇ ਟੂਟेंगे। ਤੋ ਵੀਰੋ, ਉਸ ਤੋਂ ਬਾਅਦ ਦੇਖਿਓ ਫਿਰ ਪੰਜ ਗੁਣਾ ਵੱਧ ਪ੍ਰਚਾਰ ਕਰਾਂਗੇ। ਜਦੋਂ ਮਰਜ਼ੀ ਬੁਲਾ ਲਿਓ ਦੁਬਾਰੇ, ਦੋਨੋਂ ਹੱਥ ਉੱਪਰ ਕਰਕੇ ਦੋ ਨਾਰੇ ਲਾ ਦਿਓ, ਇਨਕਲਾਬ। ਲਾਲ ਲਾਜਪਤ ਰਾਏ ਦੀ ਧਰਤੀ ਹੈ, ਥੋੜਾ ਜਿਹਾ ਉਹਨਾਂ ਦੀ ਵੀ ਕੁਰਬਾਨੀ ਦਾ ਮੁੱਲ ਪਾਈਏ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਮਿਲੇ। ਹੈਗੇ ਨੇ ਹਜੇ ਇਨਕਲਾਬ ਜਿੰਦਾਬਾਦ ਦੇ ਨਾਰੇ ਲਾਉਂਦੇ, ਉਹਨਾਂ ਨੂੰ ਉੱਥੇ ਲਾਠੀ ਚਾਰਜ ਹੋਇਆ ਸੀ ਜਦੋਂ ਸਾਈਮਨ ਕਮਿਸ਼ਨ ਨੂੰ ਵਾਪਸ ਭੇਜਣ ਵਾਸਤੇ ਗਏ ਸੀ। ਥੋੜੇ ਉੱਚੀ ਇਨਕਲਾਬ, ਇਨਕਲਾਬ, ਭਾਰਤ ਮਾਤਾ ਕੀ, ਬੋਲੇ ਸੋ ਨਿਹਾਲ। ਕੋਈ ਮੁੱਲ ਨਹੀਂ ਤੁਹਾਡੇ ਪਿਆਰ ਦਾ ਵੀਰੋ, ਮੈਂ ਕਰਜ਼ਦਾਰ ਰਹੂੰਗਾ ਜਗਰਾਉਂ ਵਾਲਿਆਂ ਦਾ, ਜਦੋਂ ਮਰਜ਼ੀ ਬੁਲਾ ਲਿਓ, ਹਾਜ਼ਰ ਰਹੂੰਗਾ। ਤੁਹਾਡੇ ਵਰਗਾ ਹੀ ਆ, ਤੁਹਾਡਾ ਭਰਾ, ਤੁਹਾਡਾ ਪੁੱਤ। ਕੋਈ ਕਿਸੇ ਕਿਸਮ ਦਾ ਕੰਮ ਹੋਵੇ, ਉਹ ਕਾਗਜ਼ ਦੇ ਦਿਓ। ਫੋਨ ਨੰਬਰ ਲਿਖਿਆ ਹੋਇਆ, ਫੋਨ ਨੰਬਰ ਲਿਖਿਆ ਹੋਇਆ ਤੇ ਹਾਂ, ਫੋਨ ਨੰਬਰ ਦੇ, ਆਰਾਮ ਨਾਲ ਫੜਾ ਦਿਓ ਕਾਗਜ਼, ਫੋਨ ਆ ਜਾਊਗਾ ਤੁਹਾਨੂੰ। ਵੀਰੋ, ਆਹੀ ਕੰਮ ਹੁੰਦਾ ਮੁੱਖ ਮੰਤਰੀ ਦਾ ਕਿ ਲੋਕਾਂ ਦੀਆਂ ਸਮੱਸਿਆਵਾਂ ਸੁਣੇ, ਅਫਸਰਾਂ ਨੂੰ ਬੁਲਾਵੇ, ਉਹ ਤੋਂ ਬਾਅਦ ਕੰਮ ਕਰਕੇ ਕੋਈ ਲੋੜ ਪਈ ਤਾਂ ਤੁਹਾਨੂੰ ਬੁਲਾ ਲਾਂਗੇ ਵੀਰੇ, ਜੇ ਲੋੜ ਪਈ ਇੱਥੇ ਅੰਦਰ, ਜੇ ਤੁਹਾਨੂੰ ਕੱਲ ਨੂੰ ਫੋਨ ਕਰਾਂਗੇ, ਕੋਈ ਵੀ ਇਹਦੇ ਚੋਂ ਕੋਈ ਅੜਚਣ ਹੋਈ ਅਸੀਂ ਕਰਾਂਗੇ।